ਸੁੱਖ ਡੈ ਪਈ ਭਾਂਡੇ ਟੰਗਣ?
ਹਾਂਜੀ ਦੀਦੀ, ਮੈਂ ਕਿਹਾ ਇੱਥੇ ਪਏ ਸੀ, ਚੱਲ ਮੈਂ ਟੰਗ ਹੀ ਦਿੰਨੀ ਆ। ਕੀ ਹੋਇਆ?
ਬਾਹਰ ਵੇ ਕੀ ਬਣ ਡਿਆ ਈ?
ਰੋਜ਼ ਹੀ ਬਣਦਾ, ਅੱਜ ਕਿਹੜਾ ਨਵਾਂ ਬਣ ਡਿਆ ਵਾ। ਫੇਰ ਲੱਗੀ ਮੰਮੀ?
ਤੇ ਹੋਰ, ਕਾਂਟੇ ਕੱਢ ਕੇ ਪਾ ਲਏ ਆ।
ਹਾਂ, ਇੰਨੇ ਮਰਾਉਣਾ ਮੰਮੀ ਨੇ ਸਾਨੂੰ ਕਿਸੇ ਦਿਨ। ਉਦਾਂ ਭਾਵੇਂ ਨਾ ਹੀ ਕਿਸੇ ਨੂੰ ਪਤਾ ਲੱਗੇ ਸਾਡੇ ਘਰ ਕੋਈ ਚੀਜ਼, ਮੰਮੀ ਪਾ ਪਾ ਕੇ ਚੇਚੀ ਲੋਕਾਂ ਨੂੰ ਦੱਸਦੀ ਆ ਵੀ ਸਾਡੇ ਘਰ ਆ ਵੀ ਹੈਗਾ ਤੇ ਆ ਵੀ ਹੈਗਾ।
ਹੁਣ ਨਾਭੀ ਰੰਗ ਦੀ ਸੁਰਖੀ ਲੱਗਣ ਲੱਗੀ ਓ।
ਹਾਏ ਦੀਦੀ, ਆਪਾਂ ਤੇ ਕਿਸੇ ਪਾਸਿਓਂ ਨਹੀਂ ਨੌਵਾਂ ਲੱਗਦੀਆਂ, ਉਹ ਸਗੋਂ ਸਾਡੀ ਨਹੁੰ ਲੱਗਦੀ ਆ, ਆਪਾਂ ਸੱਸਾਂ ਲੱਗਣ ਡਈਆਂ ਈ।
ਹਾਏ, ਮੈਨੂੰ ਤੇ ਸ਼ੌਂਕ ਹੀ ਹੈ ਨਹੀਂ ਆ। ਸ਼ੌਂਕ ਹੋਵੇ ਤੇ ਮੈਂ ਵੀ ਮੰਮੀ ਵਾਂਗੂ ਕਰਕੇ ਬਹਿ ਜਾਇਆ ਕਰਾਂ, ਪਰ ਹੁਣ ਕੀ ਕਰੀਏ, ਸਾਡਾ ਤੇ ਸਿਰ ਦਿੱਤਾ ਹੁੰਦਾ ਰਸੋਈ ਦੇ ਵਿੱਚ ਤੇ ਮੰਮੀ ਮੇਕਅਪ ਕਰ ਕਰਕੇ ਤੇ ਬਸ ਕਦੀ ਇਹਦੇ ਘਰ ਤੇ ਕਦੀ ਉਹਦੇ ਘਰ।
ਬਾਹਰ ਵਾਲਾ ਮੈਨੂੰ ਮੇਰੀ ਜਾਨ ਖਾਂਦਾ ਰਹਿੰਦਾ, ਇੰਨੇ ਪੈਸੇ ਕਿੱਥੇ ਗਏ ਨੇ? ਜਦੋਂ ਮੰਮੀ ਨੂੰ ਹਿਸਾਬ ਪੁੱਛੇ, ਮੰਮੀ ਆਂਦੀ ਮੁੱਕ ਗਏ, ਮੁੱਕ ਗਏ। ਹਰ ਵਾਰ ਦਾ ਮੰਮੀ ਦਾ ਇਹੀ ਹੁੰਦਾ। ਮੰਮੀ ਜੀ।
ਹਾਂਜੀ।
ਕਿਤੇ ਚੱਲੇ ਜੇ?
ਨਹੀਂ ਬੇਟਾ, ਜਾਣਾ ਕਿੱਥੇ ਮੈਂ? ਕਿਤੇ ਨਹੀਂ ਚੱਲੀ।
ਮੰਮੀ, ਮੈਨੂੰ ਤਾਂ ਲੱਗਣ ਡਿਆ ਤੁਸੀਂ ਕਿਤੇ ਚੱਲੇ ਜੇ, ਟੌਰ ਬੜੀ ਮਾਰੀ ਹੈ।
ਤੇ ਟੌਰ ਪੁੱਤ ਸਦਾ ਹੀ ਮੇਰੀ ਤੇ ਏਦਾਂ ਹੁੰਦੀ ਹੈ, ਅੱਜ ਥੋੜੀ ਮਾਰੀ ਹੈ।
ਮੈਨੂੰ ਲੱਗਾ ਕਿਤੇ ਚੱਲੇ, ਫੁਲਕਾਰੀ ਵੀ ਲਈ ਨਾ ਤੁਸੀਂ ਕੱਢ ਕੇ।
ਨਹੀਂ ਪੁੱਤ, ਮੈਂ ਤੇ ਤੁਹਾਨੂੰ ਕਹਿੰਦੀ ਆ ਵੀ ਮੂੰਹ ਸਿਰ ਸਵਾਰੋ ਤੇ ਚੱਜ ਨਾਲ ਬਹੁਤ। ਤੁਸੀਂ ਹੁਣ ਨਹੀਂ ਕਰਨਾ ਉਹ ਤੇ ਮੇਰਾ ਕੀ ਕਸੂਰ ਆ, ਹੈਨਾ?
ਤੇ ਮੰਮੀ, ਘਰ ਵੀ ਇੰਨਾ ਕੀਤਾ ਮੇਕਅਪ ਚੰਗਾ ਥੋੜੀ ਲੱਗਦਾ, ਜਾਂ ਤੇ ਬੰਦੇ ਨੇ ਕਿਤੇ ਜਾਣਾ ਹੋਵੇ ਫਿਰ ਤੇ ਚੱਲ ਬੰਦਾ ਕਰ ਲੇ, ਫਿਰ ਤੇ ਵਧੀਆ ਵੀ ਲੱਗਦਾ ਆ।
ਤੇ ਘਰ ਕੀਤੇ ਨੂੰ ਕੀ ਹੁੰਦਾ? ਕੋਈ ਆਂਢ ਗੁਆਂਢੋਂ ਆਵੇ, ਕਿਤੇ ਜਾਣਾ ਪਵੇ, ਬੰਦਾ ਸੱਜਿਆ ਹੋਏਗਾ, ਕੀ ਪਤਾ ਕਦੋਂ ਕਿਸੇ ਪ੍ਰਾਹੁਣੇ ਪਿੱਛੇ ਨੇ ਆ ਜਾਣਾ ਹੁੰਦਾ।
ਤੇ ਮੰਮੀ, ਪਰੌਣੇ ਨੇ ਆਣ ਕੇ ਸਾਡਾ ਮੇਕਅਪ ਹੀ ਵੇਖਣਾ ਹੁੰਦਾ ਵਾ।
ਬਾਊ, ਫੇਰ ਵੀ ਵੇਖੇ ਵੀ ਮੂੰਹ ਧੋਤਾ ਕਰ। ਤੁਹਾਨੂੰ ਹੁਣ ਨਾ ਸ਼ੌਂਕ ਹੋਏਗਾ ਵੀ ਮੈਂ ਮੰਮੀ ਨੂੰ ਤੇ ਸ਼ੌਂਕ ਆ ਤੇ ਮੰਮੀ ਨੇ ਤੇ ਏਦਾਂ ਬਣ ਤਣ ਕੇ ਰਹਿਣਾ। ਤੁਹਾਨੂੰ ਮੈਂ ਆਨੀ ਆ, ਜੇ ਤੁਹਾਡਾ ਮਨ ਕਰਦਾ ਤੁਸੀਂ ਵੀ ਬਣੋ। ਮੈਂ ਤੁਹਾਨੂੰ ਦੋਵਾਂ ਨੂੰ ਆਨੀ ਆ ਵੀ ਪੁੱਤ ਸੋਹਣੇ ਸੁਨੱਖੇ ਬਣੋ ਇੱਕ ਵਾਰੀ।
ਪਰ ਮੰਮੀ, ਮੇਰੀ ਗੱਲ ਸੁਣੋ, ਗੜੀ ਉਮਰ ਦੇ ਹਿਸਾਬ ਨਾਲ ਹੁਣ ਢਲ ਜਾਣਾ ਚਾਹੀਦਾ। ਮੇਰੀ ਮੰਮੀ ਤੇ ਡੈਡੀ ਹੱਸਦੇ ਰਹਿੰਦੇ ਤੁਹਾਡੇ ਤੇ, ਭਰਾ ਮੇਰਾ ਮੈਨੂੰ ਮਜ਼ਾਕ ਕਰਦਾ।
ਕਿਹੜੀ ਗੱਲੋਂ?
ਆਂਦਾ ਤੇਰੀ ਸੱਸ ਤੇ ਤੇਰੀ ਨੂੰਹ ਲੱਗਦੀ ਹੈ।
ਤੇ ਲੱਗਦੀ ਹੈ ਤੇ ਲੱਗਦੀ, ਤੁਸੀਂ ਵੀ ਕੱਢੋ ਟੌਰ। ਲੱਗਦੀ ਹੈ, ਮੰਮੀ ਨੂੰ ਤੇ ਸ਼ੌਂਕ ਵਾ ਤੇ ਮੰਮੀ ਏਦਾਂ ਹੀ ਪੁੱਤ ਬਣਨੀ ਹੈ ਸਦਾ।
ਮੰਮੀ, ਤੁਸੀਂ ਮੈਨੂੰ ਟੀਚਰਾਂ ਕਰਾਉਂਦੇ ਰਹਿੰਦੇ ਮੇਰੇ ਪੇਕਿਆਂ ਤੋਂ। ਭਰਾ ਮੇਰਾ ਗੱਲ ਗੱਲ ਨਾਲ ਹੱਸਦਾ ਵਾ, ਉਹ ਕਹੂਗਾ ਨਵੀਂ ਵਹੁਟੀ ਦਾ ਸੁਣਾ, ਨਵੀਂ ਵਹੁਟੀ ਦਾ ਸੁਣਾ।
ਮੇਰੇ ਸਾਹਮਣੇ ਆਖੇ ਹਾਂ, ਤੀਰ ਵਾਂਗੂ ਨਾ ਚਲਾ ਦੂੰਗੀ ਤੇ ਗੱਲ ਕਰ। ਹੁਣ ਤੇਰੀ ਮਾਂ ਨੇ ਨਾ ਮੂੰਹ ਹੱਥ ਧੋਣਾ ਹੋਊ, ਨਾ ਤੂੰ ਧੋਣਾ ਹੋਊ ਤੇ ਮੇਰੇ 'ਚ ਕੀ ਕਸੂਰ ਆ?
ਮੰਮੀ, ਚੰਗਾ ਭਲਾ ਨਹਾਤੇ, ਲਿਪਸਟਿਕ ਲਾਈ, ਚੰਗੇ ਭਲੇ, ਹੁਣ ਤੁਸੀਂ ਤੇ ਟਲਦੇ
ਮੈਂ ਕਹਿੰਦੀ ਆ ਬਿੰਦੀ ਲਾਓ, ਕੰਨਾਂ 'ਚ ਸੋਹਣੇ ਸੋਹਣੇ ਬਦਲ ਕੇ ਪਾਓ, ਤਿਆਰ ਹੋ ਕੇ ਰਹੋ। ਮੇਰਾ ਕੀ ਕਸੂਰ ਵਾ? ਮੇਰਾ ਕੋਈ ਕਸੂਰ ਹੈਗਾ? ਜਾਂ ਤੇ ਵੀ ਮੈਂ ਰੋਕਣੀ। ਮੈਂ ਤੇ ਪੁੱਤ ਇਸ ਤਰ੍ਹਾਂ ਬਣ ਤਣ ਕੇ ਰਹਿਣਾ ਸਦਾ ਹੀ।
ਕਿਉਂਕਿ ਮੈਨੂੰ ਸ਼ੁਰੂ ਤੋਂ ਸ਼ੌਂਕ ਆ, ਮੈਂ ਇਦਾਂ ਰਹਿੰਦੀ, ਅੱਜ ਨਹੀਂ ਮੈਂ ਰਹਿੰਦੀ, ਮੈਂ ਸ਼ੁਰੂ ਤੋਂ ਹੀ ਇਦਾਂ ਬਾਊ।
ਉਹ ਤੇ ਮੰਮੀ ਸਾਨੂੰ ਪਤਾ ਜਦੋਂ ਦੇ ਆਏ ਵਿਆਹੇ ਆਪਾਂ ਤੁਹਾਨੂੰ ਇਦਾਂ ਹੀ ਵੇਖਣ ਦੇ। ਮੈਂ ਕਿਹਾ ਸ਼ਾਇਦ ਅੱਜ ਕਿਤੇ ਚੱਲਿਆ, ਅੱਜ ਤੇ ਤੁਸੀਂ ਫੁਲਕਾਰੀ ਵੀ ਕੱਢ ਕੇ ਲੱਲੀ ਆ।
ਹਾਂ, ਇਹ ਕੀ ਕਰਨੀਆਂ, ਲੈਣੀਆਂ ਹੀ ਆ, ਹੰਡਾਉਣੀਆਂ ਵੀ ਕਰਨੀਆਂ ਇੰਨੀਆਂ ਫੁਲਕਾਰੀਆਂ।
ਚੱਲ ਮੰਮੀ ਸਾਨੂੰ ਦੇ ਦੋ, ਆਪਾਂ ਲੈ ਛੱਡਾਂਗੇ।
ਤੇ ਤੁਸੀਂ ਵੀ ਲੈ ਲਓ, ਤੁਹਾਨੂੰ ਹੋਰ ਲਿਆ ਦਿੰਨੀ ਆ ਲੋੜ ਆ ਤੇ।
ਤੂੰ ਕੋਈ ਆਵੇ ਤਾਂ ਕਿਹਨੇ ਕਹਿਣਾ ਇਹਨਾਂ ਦੇ ਘਰੋਂ ਜਾਗੋ ਘਰੇ, ਸੱਸ ਨੇ ਵੀ ਲਈ ਤੇ ਨੌਵਾਂ ਵੀ ਲਈ ਫਿਰਨ ਡਈਆਂ ਫੁਲਕਾਰੀ।
ਕੋਈ ਗੱਲ ਨਹੀਂ, ਆਂਦਾ ਜਿਹੜਾ ਆਂਦਾ ਰਵੇ, ਆਪਣਾ ਆਪ ਵੇਖਣਾ ਵਾ, ਕਿਸੇ ਨੂੰ ਨਹੀਂ ਵੇਖਣਾ। ਤਿਆਰ ਤਿਆਰ ਹੋ ਕੇ ਅਸੀਂ ਸੱਜ ਸਵਾਰ ਕੇ ਰਹਿਣਾ, ਸਾਨੂੰ ਨਹੀਂ ਇੰਨੀ ਕੋਈ ਕਿਸੇ ਦੀ ਵੀ।
ਚੱਲ ਬਹਿ ਜਾਓ ਮੰਮੀ ਤੁਸੀਂ ਇੱਥੇ, ਮੈਂ ਜਾਨੀ ਆ।
ਮੈਂ ਕਿਹਾ ਤੁਸੀਂ ਵੀ ਤਿਆਰ ਹੋ।
ਮੈਂ ਤਾਂ ਤੁਹਾਨੂੰ ਪੁੱਛਣ ਆਈ ਵੀ ਚੱਲ ਜੇ ਕਿਤੇ ਚੱਲੇ ਆ ਤੇ ਮੈਂ ਤੁਹਾਨੂੰ ਬਣਾ ਦਾਂ ਚਾਹ, ਘੁੱਟ ਪੀ ਲਓ।
ਨਹੀਂ ਬਣਾਉਣੀ ਤੇ ਬਣਾ ਲਾ ਚਾਹ, ਪਰ ਮੈਂ ਕਿਤੇ ਨਹੀਂ ਚੱਲੀ। ਮੈਂ ਬਹੂ ਇਦਾਂ ਹੀ ਤਿਆਰ ਹੋ ਕੇ ਸਦਾ ਰਹਿੰਦੀ ਆ ਸ਼ੁਰੂ ਤੋਂ, ਤੇ ਇਦਾਂ ਹੀ ਮੈਂ ਰਹਿਣਾ ਪੁੱਤ, ਤੁਸੀਂ ਵੀ ਰਹੋ। ਮੰਮੀ ਹੁਣ ਸ਼ਦੈਣ ਬਣ ਕੇ ਤੁਰੀ ਫਿਰੇ ਤੇ ਫੇਰ ਇਹਨਾਂ ਨੂੰ ਚੰਗੀ ਲੱਗਦੀ ਹੈ ਵੀ ਬਿਲਕੁਲ ਸ਼ਦੈਣ ਵਾ। ਸ਼ੁਰੂ ਤੋਂ ਸਾਡੀ ਆਦਤ ਆ ਵੀ ਅਸੀਂ ਕਦੀ ਮਿੱਟੀ ਨੀ ਲੱਗਣ ਤੇ ਅਸੀਂ ਕੀ ਕਰੀਏ। ਹਾਂ।
ਪੁੱਛ ਲੈ ਮੰਮੀ ਨੂੰ।
ਪੁੱਛ ਆਈ ਆ, ਨਹੀਂ ਚੱਲੇ ਕਿਤੇ ਵੀ, ਉਹ ਘਰੇ ਹੀ ਫੁਲਕਾਰੀ ਤਾਣ ਕੇ ਬੈਠੇ ਜੇ।
ਤੇ ਜਦੋਂ ਮੈਂ ਤੈਨੂੰ ਕਿਹਾ ਸੀ ਵੀ ਨਾ ਜਾ, ਤੈਨੂੰ ਪ੍ਰਸਾਦ ਮਿਲ ਜਾਣਾ ਵਾ, ਤੂੰ ਵੀ ਕਿਹੜੀ ਆਖੇ ਲੱਗਦੀ ਕਿਸੇ ਦੇ?
ਆਹੇ ਮੈਂ ਅੱਜ ਫੁਲਕਾਰੀ ਲਈ, ਸ਼ਾਇਦ ਕਿਤੇ ਚੱਲੇ ਹੋ। ਕਹਿੰਦੇ ਮੈਂ ਘਰੇ ਲਈ, ਤੁਸੀਂ ਵੀ ਲੈ ਲਓ। ਮੈਂ ਕਿਹਾ ਆਹੋ ਜਾਗੋ ਵਾਲੀਆਂ ਘਰੇ ਬਣ ਕੇ ਬਹਿ ਜਾਈਏ।
ਆਹ ਮਸ਼ੀਨ ਜਿਹੜੀ ਲਿਆ ਕੇ ਰੱਖੀ ਹੈ ਨਾ, ਇਹਦੀ ਲੋੜ ਸਾਨੂੰ ਪੈਣੀ ਆ, ਮੰਮੀ ਨੂੰ ਨਹੀਂ ਇਹਦੀ ਲੋੜ ਪੈਂਦੀ ਹਜੇ।
ਮੈਨੂੰ ਤੇ ਆਪ ਲੱਗਦਾ ਵਾ ਵੀ ਮੈਨੂੰ ਆਪ ਛੇਤੀ ਪੈ ਜਾਣੀ ਇਹਦੀ ਲੋੜ। ਮੰਮੀ ਵੱਲ ਵੇਖ ਵੇਖ ਤੇ ਉਦਾਂ ਹੀ ਮੈਂ ਸੜਦੀ ਰਹਿਨੀ ਆ, ਖੂਨ ਉਦਾਂ ਹੀ ਆਪਣਾ ਸਾੜ ਛੜਿਆ ਮੈਂ। ਇੱਕ ਉਹ ਸਾਹਮਣੇ ਤੁਸੀਂ ਫੋਟੋ ਸਜਾ ਕੇ ਰੱਖੀ ਆ ਮੰਮੀ ਦੇ ਵਿਆਹ ਵਾਲੀ, ਵੇਖ ਕਿਤੇ।
ਲੈ ਮੰਮੀ ਦਾ ਟੌਰ ਪਹਿਲਾਂ ਵੀ ਇਦਾਂ ਤੇ ਹੁਣ ਵੀ ਇਦਾਂ ਹੈ, ਕਿਤੇ ਫਰਕ ਮਾਸਾ?
ਵੇਖ ਲਓ।
ਸਿਰਫ ਆ ਗਲ 'ਚ ਹਾਰ ਪਾਉਣ ਵਾਲਾ ਰਹਿ ਗਿਆ ਈ।
ਤੇ ਪਾਇਆ ਵਾ ਭੈਣੇ ਅੱਜ।
ਅੱਜ ਪੈਂਡੈਂਟ ਪਾਇਆ ਮੈਂ ਵੇਖਿਆ ਵਾ, ਆਹ ਵਾਲਾ ਹਾਰ ਨਹੀਂ ਨਾ ਪਾਇਆ।
ਆਹੋ, ਉਹ ਛੋਟਾ ਪਾਇਆ ਵਾ। ਇਹ ਵੀ ਕਿਸੇ ਦਿਨ ਕੱਢ ਕੇ ਪਾ ਲੈਣਗੇ ਕਿ ਇਹਦੀ ਕਿਹੜੀ ਕਮੀ ਰਹਿਣੀ। ਪਰ ਵੇਖ ਲਓ ਦੀਦੀ, ਮੰਮੀ ਅੱਜ ਵੀ ਉਹੀ ਲੱਗਦੀ ਓ ਤੇ ਉਦਾਂ ਹੀ ਆ ਵਿਆਹ ਵਾਲੀ ਤੇ।
ਮੈਨੂੰ ਲੱਗਦਾ ਅਸੀਂ ਛੇਤੀ ਬੁੱਢੜੀਆਂ ਹੋ ਜਾਣਾ ਵਾ, ਜਾਂ ਤਾਂ ਅਸੀਂ ਮੰਮੀ ਵਰਗੀਆਂ ਹੋ ਜਾਈਏ ਤੇ ਜਾਂ ਸਾਡੀ ਮੰਮੀ ਸਾਡੇ ਵਰਗੀ ਹੋ ਜੇ। ਮੰਮੀ ਤਾਂ ਸਾਡੇ ਵਰਗੀ ਹੋਣੀ ਰਹੀ।
ਤੇ ਮੈਂ ਤੇ ਆਪਣੇ ਡਰਦੀ ਹੁਣ ਪੇਕੇ ਵੀ ਨੀ ਥੋੜੀ ਕਿਤੇ ਜਾਂਦੀ, ਅਗਲੇ ਮਜ਼ਾਕ ਉਡਾਉਂਦੇ ਆ ਉੱਥੇ ਮੇਰੇ ਗੱਲ ਗੱਲ ਨਾਲ।
ਕੀ ਕਹਿੰਦੇ ਆ?
ਨਵੀਂ ਵਹੁਟੀ ਦਾ ਸੁਣਾ, ਏਦਾਂ ਆਂਦੇ ਹੀ ਆ। ਹੋਰ ਮੈਂ ਤੁਹਾਨੂੰ ਕੀ ਦੱਸਾਂ।
ਭੈਣਾ ਮੇਰੀ ਮਾਂ ਤੇ ਘੱਟ ਮਖੌਲ ਕਰਦੀ ਆ, ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਤੇ ਜਠਾਣੀ ਦਾ ਕੀ ਹਾਲ ਆ?
ਨਾ ਉਹਦੇ ਏਦਾਂ ਮੇਰਾ ਭਰਾ ਮੈਨੂੰ ਨਵੀਂ ਵਹੁਟੀ ਦਾ ਸੁਣਾ, ਮੰਮੀ ਮੇਰੀ ਵੀ ਏਦਾਂ ਹੀ ਕਹਿੰਦੀ। ਮੰਮੀ ਕਹਿੰਦੀ ਉਹਦੇ ਲਾਗੇ ਜਾਈਏ ਤੇ ਕਿਸੇ ਪਾਸਿਓਂ ਨੀ ਸਾਨੂੰ ਕੁੜਮਣੀ ਲੱਗਦੀ।
ਹਨਾ, ਨਹੀਂ ਨਾ ਲੱਗਦੀ। ਓਦਾਂ ਨਾ ਜਦੋਂ ਸਾਡੀ ਮੰਮੀ ਹੁਣੀ ਆਉਂਦੀਆਂ ਵਾ, ਕਿਤੇ ਇਦਾਂ ਹੀ ਫਿੱਕੇ ਫਿੱਕੇ ਸੂਟ ਤੇ ਇਦਾਂ ਹੀ ਸਿਰ ਤੇ ਲੀੜਾ ਲਿਆ ਹੁੰਦਾ ਵਾ।
ਹੂੰ। ਮੇਰੀ ਮੰਮੀ ਦੇ ਇਹਦੇ ਲਾਗੇ ਬੈਠੀ ਦਾਦੀ ਲੱਗਣ ਡਈ ਹੁੰਦੀ ਆ।
ਚਲ ਕੋਈ ਗੱਲ ਨਹੀਂ, ਕਰ ਲੈਂਦੇ ਮੰਮੀ ਨੂੰ ਸ਼ੌਂਕ ਪੂਰੇ। ਜਿੰਨਾ ਚਿਰ ਮੰਮੀ, ਜੇ ਅਸੀਂ ਕਹੀਏ ਨਾ ਕੁਛ ਮੰਮੀ ਨੂੰ ਤੇ ਮੰਮੀ ਕਹਿੰਦੀ ਵੀ ਤੁਸੀਂ ਵੀ ਕਰ ਲਓ, ਤੁਸੀਂ ਵੀ ਲਾ ਲਓ, ਅਸੀਂ ਕਿਹੜਾ ਰੋਕਿਆ ਤੈਨੂੰ।
ਹਾਂ, ਸਾਡੇ ਦੰਤਰੇ ਦੀਦੀ ਸਿਰ 'ਚ ਕੰਘੀ ਨੀ ਵੱਜਦੀ, ਮੇਰਾ ਵੇਖ ਕੀ ਬਣੇ।
ਤੇਰਾ ਤੇ ਉਦਾਂ ਹੀ ਭੈਣਾ ਸਿਰ ਉਦਾਂ ਹੀ ਖਿਲਰਿਆ ਰਹਿੰਦਾ ਜਿੱਦਾਂ ਬਾਂਹ 'ਚ ਇੱਲ ਕੁੱਟੀ ਹੁੰਦੀ। ਮਾੜਾ ਜਿਹਾ ਸਿਰ ਨੂੰ ਕੰਘੀ ਮਾਰ ਲਿਆ ਕਰ, ਹੁਣ ਨੀ ਕੱਖ ਕਰਨਾ ਹੁੰਦਾ ਤੇ।
ਚੱਲ ਮਾਰ ਲੈਨੀ ਕੰਘੀ, ਤਾਂ ਸਾਫ਼ ਹੀ ਆ ਕਿ ਮੈਨੂੰ ਕਿਹੜਾ ਵੇਖਣ ਵਾਲੇ ਨੇ ਕਿੰਨੇ ਆਉਣਾ ਆਉਣਾ ਤੇ ਮੰਮੀ ਨੂੰ ਵੇਖਣਾ ਵਾ। ਮੈਂ ਮਾੜਾ ਜਿਹਾ ਦੀਦੀ ਫੋਨ ਲਾਣਾ ਸਾਬੀ ਨੂੰ,
ਚੰਗਾ ਲਾ ਲਾ।
ਫੋਨ ਬਾਹਰੇ ਪਿਆ ਖਰੇ ਮੇਰਾ। ਸਾਬੀ ਨੂੰ ਹੀ ਫੋਨ ਲਾਉਣੀ ਆ ਹੁਣ, ਪੁੱਛਦੀ ਡਿਊਟੀ ਚਲ ਗਏ ਕਿ ਨਹੀਂ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਵਧੀਆ ਠੀਕ ਠਾਕ? ਹਾਂਜੀ ਘਰ ਵੀ ਸਭ ਵਧੀਆ ਠੀਕ ਠਾਕ ਆ। ਮੰਮੀ ਤੁਹਾਡੀ ਵੀ ਠੀਕ ਆ ਕਿ ਸੱਜ ਫੱਬ ਕੇ ਬੈਠੀ? ਹੋਰ ਮੰਮੀ ਨੇ ਕੀ ਕੰਮ ਕਰਨਾ ਵਾ? ਤੁਸੀਂ ਤੇ ਕਿਤੇ ਨਾ ਤੁਸੀਂ ਕਹਿੰਦੇ ਤੇ ਨਾ ਭਾਜੀ ਕਹਿੰਦੇ, ਕੋਈ ਵੀ ਨਹੀਂ ਮੰਮੀ ਨੂੰ ਕਹਿੰਦਾ। ਤੇ ਹੋਰ ਫਿਰ ਕਿੱਡਾ ਬੰਦਾ ਬੁਰਾ ਲੱਗਦਾ ਉਹ ਮਰੇ ਇਹੋ ਜਿਹਾ ਕੰਮ ਕਰਦਾ। ਮੇਰਾ ਤਾਂ ਸੱਚੀ ਗਲੀ 'ਚ ਵੀ ਨਹੀਂ ਨਿਕਲਣ ਨੂੰ ਜੀ ਕਰਦਾ ਬਾਹਰ ਕਿਸੇ ਦੇ ਲਾਗੇ ਖਲੋਣ ਨੂੰ। ਹਾਂਜੀ, ਤੇ ਪੈਸਿਆਂ ਦਾ ਮੈਨੂੰ ਪਾਏ ਪੈਸੇ, ਮਾਤਾ ਨੂੰ ਤੁਸੀਂ ਪੈਸੇ ਪਾਏ, ਉਹਨੂੰ ਹਿਸਾਬ ਪੁੱਛੋ। ਅੱਵਲ ਤਾਂ ਉਹਨੂੰ ਮਾਤਾ ਕਹਿਣ ਨੂੰ ਵੀ ਨੀ ਜੀ ਕਰਦਾ, ਦੀਦੀ ਕਹਿ ਵੱਡੀ ਦੀਦੀ ਨੂੰ ਪੁੱਛ ਲਓ ਤੁਸੀਂ। ਤੇ ਪਾਉਂਦੇ ਮੰਮੀ ਨੂੰ ਪੈਸੇ ਤੁਸੀਂ, ਤੇ ਹਿਸਾਬ ਵੀ ਮੰਮੀ ਨੂੰ ਪੁੱਛਣਾ ਵਾ, ਮੈਨੂੰ ਕਾਹਦਾ ਪੁੱਛਣਾ? ਪੁੱਛ ਲਓ ਮੰਮੀ ਨੂੰ ਕਿੰਨੇ ਖਰਚ ਲਏ, ਕਿੰਨੇ ਰੱਖ ਲਏ ਉਹਨੇ। ਘਰ ਦਾ ਰੰਗ ਕਦੋਂ ਦਾ ਕਹਿਣ ਡੇ ਮੰਮੀ ਨੂੰ ਵੀ ਕਰਾ ਲਓ ਕਰਾ ਲਓ, ਉਧਰ ਮੰਮੀ ਧਿਆਨ ਨਹੀਂ ਦਿੰਦੀ। ਹਾਂਜੀ ਠੀਕ ਆ, ਓਕੇ।
ਹਾਂ ਹਾਂ, ਨਹੀਂ ਹੈ ਸਿਆਲ ਆਇਆ ਨਹੀਂ ਤੇ ਤੁਹਾਨੂੰ ਬੁੜੀਆਂ ਨੂੰ ਪੈ ਵੀ ਗਈ ਕੋਟੀਆਂ ਸਵੈਟਰਾਂ ਦੀ।
ਏਦਾਂ ਹੀ ਆ ਨਾ ਫਿਰ।
ਤੇ ਆਹ ਏਡਾ ਡਾਢਾ ਰੰਗ ਕੀਤਾ ਮੰਮੀ ਦਾ ਹੀ ਆਪਦਾ।
ਮੰਮੀ ਦਾ ਹੀ ਆ।
ਮੈਂ ਇੱਕ ਹਿਸਾਬ ਲਾਇਆ ਮੰਮੀ ਦਾ ਵੀ, ਅਸੀਂ ਕਿਤੇ ਲੈਣ ਦੇ ਨਾ ਗਾੜੇ ਰੰਗ, ਸਾਨੂੰ ਕਿਤੇ ਕੋਈ ਗਾੜਾ ਰੰਗ ਲੱਭਦਾ ਨਹੀਂ, ਫਿੱਕੇ ਫਿੱਕੇ ਕੱਢ ਕੇ ਭਾਈ ਫਾਲੂਗਾ।
ਹੂੰ।
ਤੇ ਮੰਮੀ ਨੂੰ ਪਤਾ ਨਹੀਂ ਏਡੇ ਗਾੜੇ ਰੰਗ ਕਿੱਥੋਂ ਮਿਲ ਜਾਂਦੇ।
ਮੰਮੀ ਨੂੰ ਗਾੜੇ ਰੰਗ ਵੀ ਲੱਭ ਜਾਂਦੇ, ਮੰਮੀ ਨੂੰ ਫੁਲਕਾਰੀਆਂ ਵੀ ਲੱਭ ਜਾਂਦੀਆਂ ਵਾ। ਮੰਮੀ ਨੂੰ ਕਿਹੜੀ ਚੀਜ਼ ਨਹੀਂ ਲੱਭਦੀ? ਤੇ ਸਾਡੀ ਕਿਤੇ ਜਿਹੜੀ ਇੱਕ ਅੱਧੀ ਫੁਲਕਾਰੀ ਹੈਗੀ ਵਿਆਹ ਦੀ, ਉਹ ਅਸੀਂ ਥੱਲੇ ਪੇਟੀ ਦੇ ਵਾੜ ਕੇ ਰੱਖੀ, ਅਸੀਂ ਕੱਢਦੇ ਹੀ ਨਹੀਂ ਆ। ਤੇ ਮੰਮੀ ਸਾਡੀ ਨੇ ਬਸ ਕੱਖ ਨਾ ਪੁੱਛੋ। ਤੁਸੀਂ ਕਹਿੰਦੇ ਸਾਨੂੰ ਫਿਕਰ ਲੱਗੀ ਕੋਟੀਆਂ ਦੀ, ਤੇ ਮੰਮੀ ਤੁਹਾਡੀ ਨੂੰ ਫਿਕਰ ਲੱਗੀ ਸੁਰਖੀ ਬਿੰਦੀ ਦੀ, ਮਨੇ ਲਾ ਵੀ ਲਈ ਆ।
ਚੱਲ ਮੰਮੀ ਨੂੰ ਤਾਂ ਲਾਉਣੀ, ਜੇ ਤੁਸੀਂ ਦੋ ਜਣੇ ਇਹ ਕੰਮ ਕਰਦੇ, ਮੰਮੀ ਨੂੰ ਵੀ ਤਿਆਰ ਥੋੜੀ ਹੋਣਾ ਵਾ। ਚੱਲੀ ਨੀ ਮੰਮੀ ਕਿਤੇ ਅੱਜ?
ਆਹੋ, ਜ਼ਰੂਰੀ ਆ, ਜ਼ਰੂਰੀ ਆ।
ਮੈਂ ਚੱਲੇ ਹੋਣੇ ਕਿਤੇ ਸੁੱਤੀ ਅੱਜ।
ਆਹੋ ਚੱਲੇ ਆ, ਰੋਜ਼ ਹੀ ਜਾਂਦੇ ਆ ਕਿ।
ਹਾਂ, ਕੋਈ ਤਾਂ ਗੱਲ ਹੀ ਫੜ ਲਈ ਆ ਤੇ
ਆਹੋ, ਤੁਸੀਂ ਜਿਹੜੀ ਗੱਲ ਸਮਝਾਉਣੀ ਉਹ ਸਾਨੂੰ ਕਹਿਣੀ ਪੈਣ ਡਈ ਆ। ਹੱਦ ਆ ਮੈਂ ਕਹਿੰਦੀ ਤੁਹਾਡੇ ਵਾਲੀ।
ਨਹੀਂ ਹੁਣ ਮੂੰਹ ਨਾਲ ਤਾਂ ਕਈ ਵਾਰੀ ਸਮਝਾਇਆ ਕਿ ਮੰਮੀ ਇੰਨੀ ਗੂੜੀ ਸੁਰਖੀ ਨਾ ਲਾਇਆ ਕਰੋ, ਪਰ ਮੰਮੀ ਮੰਨਦੇ, ਮੰਮੀ ਕਹਿੰਦੀ ਮੈਂ ਕਿਹੜੀ ਬੁੱਢੜੀ ਹੋ ਗਈ ਹਾਂ।
ਨਹੀਂ, ਇਹ ਤੇ ਗੱਲ ਸਹੀ ਆ, ਮੰਮੀ ਨੀ ਬੁੱਢੜੀ ਹੋਈ, ਅਸੀਂ ਭਾਵੇਂ ਬੁੱਢੜੀਆਂ ਹੋ ਜਾਈਏ।
ਹੁਣ ਗੱਲਾਂ ਬਾਤਾਂ ਨਹੀਂ ਸਾਰਨਾ ਵਾ।
ਕੀ ਚਾਹ ਪੀਣੀ ਕਿ ਪਾਣੀ?
ਕੋਈ ਰੋਟੀ ਟੁੱਕ ਬਣਿਆ ਵਾ?
ਆਹੋ, ਬਣਿਆ ਵਾ।
ਅੱਛਾ, ਚਲ ਖਾਣੇ ਵਿੱਚ ਸਾਹ ਲਾ ਗਈ ਤੇ ਸੁੱਖ ਕਿੰਨਾ ਲੱਗੀ ਆ?
ਸੁੱਖ ਸਾਬੀ ਨਾਲ ਲੱਗੀ ਹੋਣੀ ਆ।
ਅੱਛਾ।
ਹੂੰ।
ਡਈ ਹੂਟੇ ਲੈਣ।
ਹੂਟੇ ਤੇ ਡਈ ਆ ਲੈਣ, ਤੇ ਨਾਲ ਮੈਨੂੰ ਸਾਬੀ ਨੂੰ ਗੱਲਾਂ ਡਈ ਹੋਣੀ ਕਰਨ ਵੰਨ ਸਵੰਨੀਆਂ, ਪਤਾ ਤਾਂ ਹੈਗਾ ਸੜਦੀ ਰਹਿੰਦੀ ਮੰਮੀ ਵੱਲ ਵੇਖ ਵੇਖ ਕੇ।
ਇਹ ਵੀ ਜਾਣ ਕੇ ਹੀ ਆ ਕਿ ਤੂੰ ਦਇਆ ਰਹਿਣ ਦੀ, ਕੋਈ ਗੱਲ ਨਹੀਂ, ਮੰਮੀ ਜੋ ਕਰਦੀ ਨਹੀਂ, ਪਾਣੀ ਤੇ ਮੈਂ ਪੀਤਾ ਵਾ।
ਚਲ ਫਿਰ ਮੈਂ ਚਾਹ ਬਣਾ ਕੇ ਲਿਆਵਾਂ, ਪਾਣੀ ਪੀਣਾ ਪਹਿਲਾਂ? ਹੂੰ।
ਚਾਹ ਰਹਿਣ ਦੇ, ਠਹਿਰ ਕੇ ਨਾਲ ਰੋਟੀ ਖਾਣੇ ਸਾਹ ਲੈ ਕੇ।
ਚਲੋ ਠੀਕ ਆ।
ਹਾਂ, ਕਰ ਲਾ ਤੂੰ।
ਚਲੋ ਠੀਕ ਆ ਭਾਈ।
ਆਹੋ, ਜਦੋਂ ਮੈਂ ਖਾਣੀ ਮੈਂ ਦੱਸ ਦੂੰਗਾ।
ਤੁਹਾਡਾ ਹੁਕਮ ਸਿਰ ਮੱਥੇ ਤੇ। ਮੰਮੀ, ਤੁਸੀਂ ਤੇ ਨੌ ਪਾਸ ਲੱਗੀ ਦੇ ਉੱਤੇ ਲਾਈ ਜਾਣ ਡੇ ਜੇ।
ਹੂੰ। ਮਾੜੀ ਮਾੜੀ ਇੱਕ ਲੱਤ ਗਈ ਬੇਟਾ।
ਹਾਏ ਹਾਏ, ਜੇ ਲੱਤ ਗਈ ਤੇ ਫੇਰ ਲਾ ਲੈਣੀ ਆ।
ਤੇ ਫਿਰ ਕੀ ਹੋ ਗਿਆ? ਮੈਂ ਕਿਹਾ ਜਰਾ ਸਾਫ਼ ਹੋ ਜਾਂਦੇ ਆ। ਲੱਤੀ ਹੀ ਕਹੂੰ ਤੇ ਮੈਂ ਮਾੜੀ ਜਿਹੀ ਫੇਰ ਲਾ ਲਈ, ਬੁਰਸ਼ ਮਾਰ ਲਿਆ ਤੇ ਕੀ ਹੈ?
ਤੇ ਮੰਮੀ, ਉਹ ਜਿਹੜੀ ਡੇਰਿਆਂ ਤੇ ਬੁੱਢੜੀ ਮਰ ਗਈ ਆ, ਲੋਕ ਤੇ ਉਧਰ ਭੱਜੇ ਜਾਣ ਡੇ ਤੇ ਤੁਸੀਂ ਨੌ ਪਾਲਸ ਲਾ ਕੇ ਬਹਿ ਗਏ ਆ।
ਤੇ ਕੋਈ ਨਹੀਂ, ਚੱਲ ਜਾਂਗੀ ਮੈਂ ਵੀ। ਤੇ ਨਹੁੰ ਪਾਲਸ਼ ਮੇਰੇ ਕੀ ਆਂਦੀ?
ਹਾਏ, ਨੌ ਪਾਲਸ ਲਾ ਕੇ ਜਾਣੀ, ਏਦਾਂ ਜਾਣਾ ਜੀ?
ਉਹ ਤੇ ਖੱਟ ਖਾ ਕੇ ਮਰੀ ਹੈ ਇੰਨੀ ਉਮਰ ਦੀ ਹੋ ਕੇ, ਤੇ ਮੇਰੇ ਵਰਗੀਆਂ ਤੇਰੀ ਕੁਆਰੀਆਂ ਫਿਰਨ ਡਈਆਂ ਵਾ, ਤੇ ਮੈਂ ਮਾਸ ਮਹਿੰਦੀ ਲਾਈ ਤੇ ਫਿਰ ਕੀ ਹੋ ਗਿਆ ਨਹੁੰ ਪਾਲਸ਼ ਹੈ? ਪੁੱਤ, ਮੇਰੀ ਕਿੰਨੀ ਕੁ ਉਮਰ ਆ? ਤੁਸੀਂ ਤੇ ਆਮ ਕਰਦੀਆਂ ਜੋ ਕੋਈ ਮੰਮੀ ਦੀ ਉਮਰ ਹੋ ਗਈ ਹੈ 90 ਸਾਲ।
ਠੀਕ ਆ ਮੰਮੀ।
ਮੇਰਾ ਵਿਆਹ ਛੋਟੀ ਉਮਰ 'ਚ ਕਰਤਾ ਸੀ ਘਰਦਿਆਂ, ਉਮਰ ਨਹੀਂ ਗਈ ਪੁੱਤ ਮੇਰੀ ਜ਼ਿਆਦਾ, ਤੇ ਹੁੰਦਿਆਂ ਹੋ ਗਏ ਬੱਚੇ।
ਮੰਮੀ, ਕਿੰਨੇ ਕੁ ਸਾਲਾਂ ਚ ਕਰਤਾ ਸੀ?
14-15 ਸਾਲਾਂ 'ਚ ਕਰਤਾ ਸੀ, ਹਾਂ।
ਅੱਛਾ, ਠੀਕ ਆ।
ਹੁਣ ਲਾਉਣ ਪਾਉਣ ਦਾ ਤੇ ਹੁਣ ਟਾਈਮ ਆਇਆ, ਪਹਿਲਾਂ ਬੱਚੇ ਨਿੱਕੇ ਨਿੱਕੇ ਤੇ ਤਾਂ ਨਾ ਕੁਛ ਲੱਗਾ।
ਤੇ ਫਿਰ ਮੰਮੀ, ਉਧਰ ਫਿਰ ਕੌਣ ਜਾਊਗਾ? ਅਸੀਂ ਜਾਣਾ ਵਾ?
ਉੱਧਰ ਮੈਂ ਹੀ ਜਾਣਾ ਵਾ। ਤੁਸੀਂ ਕਿਉਂ ਟੈਨਸ਼ਨ ਕਰਦੀ ਆ ਪੁੱਤ? ਮੈਂ ਹੀ ਜਾਣਾ।
ਤੇ ਫਿਰ ਏਦਾਂ ਜਾਣਾ ਜੇ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਹੁਣ ਖੱਟ ਮਰੀ ਖਾ ਮਰੀ, ਮੈਂ ਮੰਮੀ ਹੁਣ ਕੀ ਕਰੇ ਉੱਥੇ? ਹੁਣ ਸੁਹਾਗਣ ਭਾਗਣ ਮੰਮੀ ਲਾਵੇ ਨਾ ਕੁਛ। ਤੁਸੀਂ ਇਹ ਨਾ ਪਤਾ ਟੈਨਸ਼ਨ ਲਿਆ ਕਰੋ, ਜਾਵਾਂਗੇ ਹੱਥ ਨੂੰ, ਕੋਈ ਗੱਲ ਨਹੀਂ। ਬਹੁਤੀਆਂ ਗੱਲਾਂ ਨਾ ਮੈਨੂੰ ਦੱਸ। ਆ ਲੈ ਫੜ, ਚਿੱਟੇ ਜੇ ਨਹੁੰ ਕੱਢਿਆ ਵੇਖ ਗਾੜੀ ਹੈ ਕਿਤੇ ਨਹੁੰ ਮਸ ਮਸ ਰੰਗ ਵੀ ਤੇ ਆ ਲੈ ਫੜ ਲਾ।
ਮੰਮੀ, ਮੈਂ ਤੇ ਭਾਂਡੇ ਮਾਂਜਣੇ, ਉਸ ਵੇਲੇ ਲੱਥ ਜਾਣੀ ਆ।
ਕੱਖ ਨਹੀਂ ਹੁੰਦਾ, ਲਾਜੂ ਤੇ ਕਿਹੜੇ ਬੁਰਸ਼ ਮੁੱਕ ਚੱਲੇ, ਫੇਰ ਮਾਸਾ ਮਾਰ ਲਈ। ਲਾ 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 ਇਹਨਾਂ ਨੂੰ ਮਾਸਾ, ਮੂੰਹ ਸਿਰ ਸਵਾਰ ਕੇ ਰਿਹਾ ਕਰੋ, ਨਾ ਜਲੂਸ ਕੱਢਿਆ ਕਰੋ ਮੇਰਾ। ਜਦੋਂ ਕੋਈ ਆਉਂਦਾ ਪ੍ਰਾਹੁਣਾ ਪਿੱਛੇ ਦੱਸ ਕੇ ਨਹੀਂ ਆਉਂਦਾ ਵੀ ਅਸੀਂ ਲੱਗੇ ਆ ਤੁਹਾਡੇ ਘਰ ਆਉਣ, ਪੈਰ ਤੇ ਕੋਈ ਆ ਜਾਂਦਾ ਵਾ।
ਹਾਏ, ਤੇ ਮੰਮੀ ਕੰਮ ਛੱਡ ਕੇ ਤੇ ਫਿਰ?
ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ, ਕੰਮ ਵੀ ਹੋ, ਸਾਰੀ ਉਮਰ ਕੰਮ ਹੀ ਕਰਨੇ। ਲਾਓ ਲਾ ਮਾਸਾ ਐ ਨੋ ਸਾਰਾ ਸਵਾਰ, ਪੈਰਾਂ ਨੂੰ ਵੀ ਲਾ, ਹੱਥਾਂ ਨੂੰ ਵੀ ਲਾ। ਉਹ ਤਾਂ ਸਾਡਾ ਤੇ ਹੁਣ ਹੀ ਆਇਆ ਟਾਈਮ, ਪਹਿਲਾਂ ਨਿੱਕੇ ਨਿੱਕੇ ਬੱਚੇ ਸੀ, ਉਹ ਜੰਮਦੀ ਪਾਲਦੀ ਰਹੀ, ਤੇ ਹੁਣ ਹੀ ਮਸਾਂ ਲਾਉਣ ਦਾ ਟਾਈਮ ਆ ਮੇਰਾ। ਮੈਨੂੰ ਨਾ ਆਖਿਆ ਕਰੋ, ਜਿਹਦਾ ਜੀ ਕਰਦਾ ਲਾ ਲਓ, ਨਹੀਂ ਜੀ ਕਰਦਾ ਤੇ ਮੈਨੂੰ ਨਹੀਂ ਆਖਣਾ।
ਮੰਮੀ, ਜਿੱਦਾਂ ਹੁਣ ਬੁੜੀਆਂ ਲੰਘ ਕੇ ਗਈਆਂ, ਉਹਨਾਂ ਨੇ ਕਹਿਣਾ ਇਹਨਾਂ ਦੀ ਸੱਸ ਕਿੱਦਾਂ ਸੱਜੀ ਫਵਰੀ ਆ।
ਤੇ ਫੇਰ ਸੱਸ ਕਿਹੜੀ ਕਿਸੇ ਕੋਲ ਪੁੱਤ ਲੈ ਕੇ ਸੱਜਣ ਡਈ, ਆਪਣੇ ਘਰੋਂ ਸੱਜਣ ਡਈ। ਸ਼ੁਰੂ ਤੋਂ ਮੈਂ ਸੱਜਣੀ ਏਦਾਂ ਹੀ।
ਚਲੋ ਠੀਕ ਆ ਮੰਮੀ, ਮੈਂ ਉੱਥੇ ਜਾ ਕੇ ਲਾ ਲੈਣੀ ਆ।
ਸ਼ੁਰੂ ਤੋਂ ਤੁਹਾਡੇ ਡੈਡੀ ਦੇ ਨਾਲ ਰਹਿੰਦੀ ਰਹੀ ਬਾਹਰ ਮੈਂ, ਤੇ ਫਿਰ ਇਦਾਂ ਹੀ ਲਾਉਣ ਪਾਉਣ ਦਾ ਸ਼ੁਰੂ ਤੋਂ ਮੇਰੀ ਆਦਤ ਆ ਵੀ ਲਾਉਣਾ ਪਾਉਣਾ ਇਦਾਂ ਹੀ ਸੱਜਣਾ। ਤੁਸੀਂ ਤੇ ਅੱਜ ਆਈਆਂ, ਮੈਂ ਤੇ ਮੁੱਢ ਤੋਂ ਇਦਾਂ ਹੀ ਬਣ ਤਣ ਕੇ ਰਹਿੰਦੀ। ਤੁਸੀਂ ਵੀ ਲਾ, ਇਹ ਕਿਉਂ ਬੰਦ ਕਰਤੀ ਆ?
ਮੰਮੀ, ਉੱਥੇ ਜਾ ਕੇ ਲਾ ਲੈਣੀ ਆ, ਉੱਥੇ ਜਾ।
ਲਾ, ਸਾਰੇ ਹੱਥਾਂ ਪੈਰਾਂ ਨੂੰ ਲੱਗੀ ਹੋਣੀ ਚਾਹੀਦੀ ਹੈ।
ਚੰਗਾ।
ਲਾਓ, ਮੰਮੀ ਨੂੰ ਦਿੰਦੀਆਂ ਮੱਤ।
ਤੂੰ ਬੜਾ ਸਿਰ ਸੁੱਟ ਕੇ ਬੈਠੀ ਐ।
ਕੀ ਕਰਾਂ ਦੀਦੀ ਫਿਰ, ਸਿਰ ਨਾ ਸੁੱਟਾਂ ਦੀ ਹੋਰ ਕੀ ਕਰਾਂ?
ਏਦਾਂ ਕਰ, ਸਿਰ ਨਾ ਸੁੱਟ ਤੇ ਨਹੁੰ ਪਾਲਸ਼ ਲਾ ਲਾ।
ਜਾਊਗਾ, ਮੇਰਾ ਮੂਡ ਅੱਗੇ ਬੜਾ ਖਰਾਬ ਜੇ। ਭਾਜੀ ਆਏ, ਉਹ ਕਿੱਧਰ ਨੂੰ ਚਲ ਗਏ ਆ?
ਰੋਟੀ ਖਾ ਕੇ ਉਹਨਾਂ ਦਾ ਕਿਹੜਾ ਪਤਾ ਲੱਗਦਾ ਵਾ, ਉਹ ਕਿਹੜਾ ਘਰ ਬਹਿੰਦੇ ਆ। ਉਹਨਾਂ ਨੂੰ ਪਤਾ ਹੀ ਘੜੂਸਾ ਹੀ ਮਾਰਨੀਆਂ, ਇਹਨਾਂ ਦੀ ਮਾਂ ਦੀਆਂ ਸ਼ਿਕਾਇਤਾਂ ਹੀ ਲਾਉਣੀਆਂ, ਤਾਂ ਕਰਕੇ ਹੌਲੀ ਜਿਹੀ ਨਾਲ ਬਾਹਰ ਖਿਸਕ ਜਾਂਦਾ। ਆਂਦਾ ਤੁਸੀਂ ਤੇ ਮੇਰੀ ਮਾਂ ਦੇ ਦਿਵਾਲੇ ਹੋ ਗਈਆਂ ਜੇ, ਜੇ ਲਾ ਲੈਂਦੀ ਤੇ ਫੇਰ ਕੀ ਆ ਇਹ।
ਤੇ ਉਹ ਸਾਬੀ ਮੈਨੂੰ ਪੈਸਿਆਂ ਦਾ ਹਿਸਾਬ ਪੁੱਛਣ ਡਿਆ, ਮੈਂ ਦੱਸੋ ਉਹਨੂੰ ਕੀ ਦੱਸਾਂ ਹੁਣ?
ਉਹਨੇ ਕਿਹਾ ਮੰਮੀ ਨੂੰ ਪੁੱਛ ਲੈ। ਮੰਮੀ ਦੇ
ਕਹਿੰਦਾ ਤੁਸੀਂ ਕਰਾ ਲਿਆ ਘਰ ਨੂੰ ਰੰਗ, ਫੋਟੋ ਪਾਓ ਮੈਨੂੰ। ਮੈਂ ਕੀ ਫੋਟੋ ਪਾਵਾਂ ਤੈਨੂੰ ਮੈਂ ਦੱਸ? ਮੰਮੀ ਦੇ ਰੰਗ ਵੱਲ ਧਿਆਨ ਨਹੀਂ ਦਿੰਦੀ, ਆਪਣੇ ਵੱਲ ਧਿਆਨ ਦੇਣ ਡਈ। ਮੈਂ ਦੱਸੋ ਹੁਣ ਫਿਰ ਕੀ ਕਰਦੀ?
ਤੇ ਜਿਹੜਾ ਹੁਣ ਮੰਮੀ ਰੰਗ ਕਰਾਉਂਦੀ ਆਪਣੇ ਆਪ ਨੂੰ, ਇੱਕ ਹੀ ਰੰਗ ਹੋਣਾ ਵਾ, ਜਾਂ ਘਰ ਨੂੰ ਰੰਗ ਕਰਾ ਲਓ ਜਾਂ ਮੰਮੀ ਨੂੰ ਰੰਗ ਕਰ ਦੋ।
ਆਂਦੇ ਪਿਛਲੇ ਮਹੀਨੇ ਮੰਮੀ ਨੇ ਤੇ ਮੇਰੇ ਕੋਲ ਇਹ ਕਹਿ ਕੇ ਪੈਸੇ ਪਵਾਏ ਵੀ ਘਰ ਤੇ ਲਾਉਣੇ ਆ। ਮੈਂ ਕਿਹਾ ਉਹ ਘਰ 'ਚ ਹੀ ਲੱਗੇ ਆ, ਲੱਗੇ ਤਾਂ ਘਰ 'ਚ ਹੀ ਆ ਉਦਾਂ। ਹੂੰ।
ਲੈ ਗਾ ਫੜ ਲਾ ਲਾ। ਲਾ ਲਾ ਗਾ ਵੇ, ਮੈਂ ਦੋ ਉਂਗਲਾਂ ਲਾਈ ਆ।
ਕੀ ਆ? ਸਾਰੀ ਲਾ ਲਓ ਤੁਸੀਂ, ਮੇਰੀ ਵੇਖ ਲਓ।
ਭੈਣਾ ਮੰਮੀ ਲਾ ਹੀ ਲਾ, ਲਾ ਹੀ ਲਾ।
ਮੇਰੀ ਆ ਪਹਿਲੀ ਲੱਥੀ ਪਈ ਸਾਰੀ। ਲੈ ਲਾ ਹੀ ਲਈ।
ਮੈਂ ਤੇ ਭੈਣਾ ਲਾਈ ਨਹੀਂ, ਮੈਨੂੰ ਤੇ ਵੈਸੇ ਚੜ ਜਾਂਦੀ ਆ। ਤੇ ਮੰਮੀ ਭੈਣਾ ਉਹ ਉੱਤੇ ਹੀ ਦੋਹਰੇ ਦੋਹਰੇ ਲਾਉਣ ਡਈ ਤੇ ਉਹ ਉਹਨਾਂ ਦੀ ਬੁੱਢੜੀ ਮਰ ਗਈ ਤੇ ਮੈਂ ਕਿਹਾ ਉੱਧਰ ਨਹੀਂ ਹੋ ਜਾਣਾ, ਲੋਕੀ ਜਾਣ ਡਏ ਆ। ਆਂਦੀ ਕੋਈ ਗੱਲ ਨਹੀਂ, ਖਾ ਕੱਟ ਕੇ ਮਰੀ ਆ।
ਇਹਨੂੰ ਭਾਵੇਂ ਚਿੰਬੜ ਜੇ ਮਾਤਾ ਨੂੰ ਉਦਾਂ ਹੀ, ਜਿੰਨਾ ਇਹਨੇ ਮੇਕਅਪ ਕਰਕੇ ਜਾਣਾ। ਆਹੋ, ਸਹੀ ਗੱਲ ਆ ਦੀਦੀ। ਉਹਦਾ ਮੰਮੀ ਵੇਖ ਲਓ, ਰੰਗ ਚੁਣ ਚੁਣ ਕੇ ਲਿਆਂਦੇ ਜੇ।
ਹਾਏ ਹਾਏ ਨੀ, ਮੈਂ ਤੇ ਉਹ ਲਿਆਉਂਦੀ ਹੁੰਦੀ ਆ ਜਿੱਦਾਂ ਲਾਈਟ ਪਿੰਕ, ਲਾਈਟ ਜਾਮਨੀ ਕਲਰ ਹੁੰਦੇ ਆ ਨਾ, ਫਿੱਕੇ ਫਿੱਕੇ ਸੋਹਣੇ ਲੱਗਦੇ ਨਾ ਇੰਗਲਿਸ਼ ਕਲਰ।
ਨਿਊਡ ਜੀ ਸ਼ੇਡ ਜਿਹੜੀ ਹੁੰਦੀ। ਤੇ ਮੇਰੀ ਗੱਲ ਸੁਣੋ, ਸਾਨੂੰ ਤੇ ਅੰਤਰੇ ਫਿੱਕੇ ਰੰਗਾਂ ਨੇ ਖਾ ਲਿਆ ਤੇ ਮੰਮੀ ਨੂੰ ਫਿੱਕੇ ਰੰਗਾਂ ਦਾ ਪਤਾ ਹੀ ਨਹੀਂ ਹੋਣਾ ਵੀ ਫਿੱਕਾ ਕਿਹਨੂੰ ਆਂਦੇ।
ਆਹੋ। ਆਹੋ, ਲਿਆ ਇੱਕ ਨੂੰ ਮੇਰੇ ਨੂੰ ਵੀ ਲਾ ਦੇ।
ਰੁਕ ਜਾਓ, ਹੁਣ ਮੈਨੂੰ ਲਾ ਲੈਣ ਦਿਓ ਪੂਰੀ।
ਲੈ ਇੱਥੇ ਲਾ।
ਸਾਡੇ ਨਾਲੋਂ ਵੱਧ ਨੇਲ ਪਾਲਿਸ਼ ਲਾਉਂਦਾ ਤੇ ਮੰਮੀ ਨੂੰ ਐਕਸਪੀਰੀਅੰਸ।
ਭੈਣਾ ਪੈਰਾਂ ਨੂੰ ਵੀ, ਹੱਥਾਂ ਨੂੰ ਵੀ। ਮੈਂ ਕਿਹਾ ਵੇਲਾ ਸਾਡੀ ਮੰਮੀ ਨੂੰ ਪਤਾ ਵੀ ਹੈਗਾ ਈ ਉਹ ਵੀ ਉੱਧਰ ਦੁਨੀਆ ਭੱਜੀ ਜਾਣ ਡਈ ਤੇ ਮੈਂ ਵੀ ਚੱਲ ਜਾ।
ਦੀਦੀ, ਇੱਕ ਦਿਨ ਮੈਂ ਸੋਚਣ ਡਈ ਸੀ, ਮੰਮੀ ਕਿਤੇ ਸੁਣ ਹੈ ਨਹੀਂ ਨਾ ਮੰਮੀ। ਦੀਦੀ, ਜਦੋਂ ਲੋਕੀ ਏਦਾਂ ਹਨਾ ਬਾਅਦ ਚ ਪੂਰੇ ਹੋ ਜਾਂਦੀ ਉਮਰ ਭੋਗ ਕੇ ਜਾਂਦੇ ਆ, ਉਹਨਾਂ ਦੇ ਕਈ ਜਿਹੜੀ ਚੀਜ਼ਾਂ ਪਸੰਦ ਦੀਆਂ ਹੁੰਦੀਆਂ ਉਹ ਪਾਉਂਦੇ। ਅੜੀਏ, ਆਪਾਂ ਮੇਕਅਪ ਪਾਵਾਂਗੇ ਹੈਂ?
ਚੁੱਪ ਕਰ ਜਾ।
ਅੜੀ, ਮੈਂ ਕਿਦਾਂ ਸੋਚਣ ਡਈ ਸੀ ਵੀ ਆਪਾਂ ਮੇਕਅਪ ਪਾਵਾਂਗੇ।
ਚੁੱਪ ਕਰ ਜਾ, ਮੰਮੀ ਨੇ ਸੁਣ ਲੈਣਾ ਈ ਓ। ਮਰ ਜਾ ਕਿਤੇ ਇਹੋ ਜਿਹੀਆਂ ਗੱਲਾਂ ਕਰਨ ਵਾਲੀਏ।
ਨਹੀਂ, ਸਹੀ ਗੱਲ, ਸੋਚਣ ਵਾਲੀ ਗੱਲ ਸੋਚੀ ਤੇ ਫੜਾਓ ਮੈਨੂੰ, ਮੇਰੀਆਂ ਤਿੰਨ ਉਂਗਲਾਂ ਤੇ ਲੱਗੀ ਆ।
ਲੈ ਫੜ।
ਸੋਚਿਓ ਦੀਦੀ ਓਦਾਂ।
ਹੈ ਤੇ ਸੋਚਣ ਵਾਲੀ ਗੱਲ ਵਾ, ਮੇਕਅਪ ਹੀ ਪਾਉਣਾ ਪੈਣਾ ਫਿਰ।
ਹਨਾ।
ਹੋਰ ਉਹਨਾਂ ਵੀ ਮਾਈ ਆਣ ਕੇ ਕਹਿਣ ਲੱਗ ਪਏ ਮੇਕਅਪ ਲੈ।
ਮੇਰੇ ਕੱਪ ਦੋ ਮੇਰਾ ਉਹ ਕਿੱਥੇ ਆ?
ਉਦਾਂ ਬੁੜੀਆਂ ਦੀਆਂ ਸਬਜ਼ੀ ਹੈ ਨਹੀਂ ਸਬਜ਼ੀ। ਆ ਭਿੰਡੀ ਵੇਖ ਕਿੰਨੀ ਲੱਗੀ ਓ, ਕਿਤੇ ਪੱਕ ਚੱਲੀਆਂ, ਤੋੜੀਆਂ ਨਹੀਂ। ਗੱਲਾਂ ਨਹੀਂ ਇਹਨਾਂ ਦੀਆਂ ਮੁੱਕਦੀਆਂ। ਕਹਿਣਾ ਜਾ ਕੇ ਤੋੜੋ। ਨਾਲੇ ਆ ਮਿਰਚਾਂ, ਬੱਲੇ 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 ਬੱਲੇ, ਕਿੱਦਾਂ ਮਿਰਚਾਂ ਲੱਗੀਆਂ ਈ। ਗੱਲਾਂ ਇਹਨਾਂ ਦੀਆਂ ਮੁੱਕਦੀਆਂ ਨਹੀਂ। ਮੰਮੀ ਸਾਡੀ ਦਾ ਮੇਕਅਪ ਨਹੀਂ ਮੁੱਕਦਾ, ਸਬਜ਼ੀ ਵੱਲ ਧਿਆਨ ਨਹੀਂ। ਆ ਕਿੰਨੀ ਮਿਰਚ ਲੱਗੀ ਮੋਟੀ। ਆ ਵੀ ਬੱਤਰ ਹੁੰਦਾ ਸਾਂ ਤੇ ਇੱਥੇ ਪਾਲਕ ਪੁਲਕ ਸੁੱਟੀਏ ਹੁਣ। ਕਹਿਣਾ ਵਾ ਮਾਤਾ ਨੂੰ, ਮਾਤਾ ਨੇ ਕਿੱਥੇ ਨਾ ਬਲਜੀਤ ਨੂੰ ਕਹਿਣਾ ਵਾ, ਬਤਾਊਂ ਤੇ ਕਿਤੇ ਦਿਖਦਾ ਨਹੀਂ ਵਿੱਚ ਤੇ ਲੱਗਾ। ਇੱਧਰ ਵੀ ਹੈ ਨਹੀਂ ਕਿ ਮਿਰਚਾਂ ਤੇ ਭਿੰਡੀਆਂ ਹੀ ਆ। ਤੇ ਕਹਿੰਦਾ ਭਿੰਡੀਆਂ ਤੋੜੋ ਜਾ ਕੇ, ਛਿੱਕੂ ਲੈ ਕੇ ਉਹਨਾਂ ਆਪ ਹੀ ਨਹੀਂ ਤੇ।